ਸੂਰਜ ਵਾਂਗੂ ਤਪਦਾ ਕਦੇ ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਅਚਾਨਕ ਇੱਕ ਮਤਲਬ ਦਿਮਾਗ 'ਚ ਆਇਆ ਵੀ ਯਾਰ ਕਿਉਂ ਨਾ ਇੱਕ ਮਤਲਬ ਗਾਣਾ ਮਤਲਬ ਐਡ ਕੀਤਾ ਜਾਵੇ ਇੰਸਟਾਗ੍ਰਾਮ ਤੇ। ਮੈਂ ਗੰਨਾ ਤੇ ਤੂੰ ਗੁੜ ਸੱਜਣਾ, ਆਪਾਂ ਚੱਕੀ ਦੇ ਦੋ ਪੁੜ ਸੱਜਣਾ। ਇਹ ਤੁਸੀਂ ਦੇਖ ਲਓ, ਜਿਵੇਂ ਹੁਣ ਮੇਨ ਗਾਣਾ ਹੈਗਾ ਉਹਨਾਂ ਦਾ ਗੁਰਨਾਮ ਭੁੱਲਰ ਜਿਹਦਾ ਮੈਂ ਗਾਣਾ ਗਾਇਆ ਸੀਗਾ, ਉਹਨਾਂ ਨੇ ਸ਼ੇਅਰ ਕੀਤੀ, ਠੀਕ ਹੈ ਜੀ। ਆਪਣੇ ਸੱਬਾ ਜੀ ਹੋ ਗਏ, ਸਲੀਨਾ ਸ਼ੈਲੀ, ਐਵੀ ਸਰਾਂ ਤੇ ਸਰਗੁਣ ਮਹਿਤਾ, ਗਿੱਲ ਰੌਂਤਾ, ਨਿਮਰਤ ਖਹਿਰਾ। ਵੈਸੇ ਮੈਂ ਪੰਜਾਬੀ ਮੂਵੀਜ਼ ਦੇ ਵਿੱਚ ਵੀ ਵਰਕ ਕਰਦਾ ਜੀ। ਉਹਨਾਂ ਵਿੱਚੋਂ ਜਿਵੇਂ ਬਲੈਕੀਆ, ਮੂਸਾ ਜੱਟ, ਮੋਹ ਚਮਕੀਲਾ, ਜੱਟ ਨੂੰ ਚੜੇਲ ਟੱਕਰੀ, ਹੈ ਨਾ ਜੀ, ਤੇ ਕਈ ਹੋਰ ਅਨੇਕ ਮੂਵੀਆਂ ਦੇ ਵਿੱਚ ਮੈਂ ਕੰਮ ਕੀਤਾ ਤੇ ਕਈ ਗਾਣਿਆਂ ਦੇ ਵਿੱਚ ਵੀ ਕੰਮ ਕੀਤਾ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਜੌਗਰ ਪਾਰਕ 'ਚ ਖੜ੍ਹੇ ਹਾਂ। ਅਸੀਂ ਅਕਸਰ ਇੱਥੇ ਆ ਜਾਂਦੇ ਹਾਂ ਕਿਉਂਕਿ ਸਾਡਾ ਕੰਮ ਇਹੋ ਜਿਹਾ, ਕੋਈ ਸਕ੍ਰਿਪਟ ਲਿਖਣੀ ਹੁੰਦੀ ਹੈ ਜਾਂ ਫਿਰ ਹੋਰ ਕੋਈ ਵੀਡੀਓ ਬਣਾਉਣੀ ਹੁੰਦੀ ਹੈ ਜਾਂ ਕ੍ਰੀਏਟਿਵ ਕੰਮ ਕਰਨਾ ਹੁੰਦਾ ਹੈ। ਤੇ ਅਸੀਂ ਇੱਥੇ ਇੱਕ ਬਾਈ ਨੂੰ ਦੇਖਿਆ, ਹਾਰਮੋਨੀਅਮ ਵਜਾ ਰਿਹਾ ਸੀ। ਹਾਰਮੋਨੀਅਮ ਤੁਸੀਂ ਆਵਾਜ਼ ਸੁਣ ਰਹੇ ਹੋਵੋਗੇ ਪਿੱਛੇ, ਬੜੀ ਮਿੱਠੀ ਆਵਾਜ਼ 'ਚ ਹਾਰਮੋਨੀਅਮ। ਅਸੀਂ ਬਾਈ ਨੂੰ ਪੁੱਛਿਆ ਵੀ ਤੁਹਾਨੂੰ ਅਸੀਂ ਕਿਤੇ ਦੇਖਿਆ ਹੈਗਾ, ਤਾਂ ਫਿਰ ਬਾਈ ਨੇ ਸਾਨੂੰ ਇੰਟਰੋਡਕਸ਼ਨ ਦਿੱਤੀ, ਤੁਸੀਂ ਇੱਥੇ ਦੇਖਿਆ ਹੋਣਾ ਮੈਨੂੰ, ਤਾਂ ਗੱਲਬਾਤ ਕੀਤੀ। ਆਪਾਂ ਗੱਲਬਾਤ ਤੁਹਾਨੂੰ ਕਰਾਉਂਦੇ ਹਾਂ। ਪਹਿਲਾਂ ਤੁਹਾਨੂੰ ਹਾਰਮੋਨੀਅਮ ਦਿਖਾਈਏ ਕਿਹੋ ਜਿਹਾ ਹਾਰਮੋਨੀਅਮ ਆ, ਕਲੋਜ਼ ਕਰਕੇ ਮਾੜਾ ਹਾਰਮੋਨੀਅਮ ਦਿਖਾ ਦਿਓ ਵੀ ਕਿਸ ਤਰ੍ਹਾਂ ਦਾ ਹਾਰਮੋਨੀਅਮ ਬਾਈ ਵਜਾ ਰਿਹਾ। ਬਿਲਕੁਲ ਓਰੀਜਨਲ ਆਵਾਜ਼ ਆ, ਪਰ ਵਜਾ ਰਿਹਾ ਬਾਈ ਮੋਬਾਈਲ ਤੇ। ਤੇ ਬਾਈ ਦੇ ਆਪਾਂ ਮਾਈਕ ਵੀ ਲਾ ਦਿੰਦੇ ਹਾਂ ਕਿਉਂਕਿ ਗੱਲਬਾਤ ਕਲੀਅਰ ਕਰਾਂਗੇ। ਤੇ ਬਾਈ ਦੀ ਗੱਲ ਦੱਸਣ ਤੋਂ ਪਹਿਲਾਂ, ਬਾਈ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਕਹਾਣੀ ਯਾਦ ਕਰਾਉਣਾ ਚਾਹੁੰਦਾ ਜਿਹੜੀ ਆਪਾਂ ਬਚਪਨ 'ਚ ਪੜ੍ਹੀ ਸੀ, ਪਿਆਸੇ ਕਾਂ ਦੀ। ਉਹਦੀ ਸਿੱਖਿਆ ਸੀਗੀ ਲਾਸਟ ਤੇ ਮੋਰਲ ਸੀਗੀ, ਜਿੱਥੇ ਚਾਹ ਉੱਥੇ ਰਾਹ, where there is will there is a way। ਕਿ ਸਥਿਤੀਆਂ ਕਿਹੋ ਜਿਹੀਆਂ ਮਰਜ਼ੀ ਹੋਣ, ਆਪਾਂ ਸਥਿਤੀਆਂ ਦੇ ਅਕੋਰਡਿੰਗ ਜਿਹੜਾ ਆਪਣਾ ਕੰਮ ਆਪਾਂ ਕੱਢਣਾ ਹੁੰਦਾ ਆਪਦਾ, ਉਹਦੇ ਅਕੋਰਡਿੰਗ ਢਾਲ ਕੇ ਉਸ ਦੇ ਵਿੱਚੋਂ ਰਾਹ ਲੱਭ ਲੈਂਦੇ ਹਾਂ। ਤੇ ਬਾਈ ਨੇ ਰਾਹ ਲੱਭਿਆ ਕਿਉਂਕਿ ਬਾਈ ਨੂੰ ਗਾਉਣ ਦਾ ਸ਼ੌਕ ਸੀਗਾ ਤੇ ਹਾਰਮੋਨੀਅਮ ਜੋਗੇ ਹਾਲਾਤ ਨਹੀਂ ਸੀ ਵੀ ਹਾਰਮੋਨੀਅਮ ਲੈ ਲਈਏ, ਪਰ ਬਾਈ ਨੇ ਇੱਕ ਮੋਬਾਈਲ ਐਪ ਇੰਸਟਾਲ ਕੀਤੀ। ਬਾਕੀ ਸਾਰੀ ਗੱਲਬਾਤ ਆਪਾਂ ਬਾਈ ਤੋਂ ਹੀ ਪੁੱਛਾਂਗੇ ਕਿ ਕਿਸ ਤਰ੍ਹਾਂ ਕੀ ਕੀ ਕਿੱਥੇ ਕਿੱਥੇ ਸਫ਼ਰ ਰਿਹਾ। ਪਹਿਲਾਂ ਤਾਂ ਬਾਈ ਦੀ ਇੰਟਰੋਡਕਸ਼ਨ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ Panj Pani TV 'ਚ।
ਹਾਂਜੀ, ਹਾਂ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ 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 ਭਾਜੀ, ਸੋ ਮੈਂ ਪੰਜ ਪਾਣੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਤਲਬ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ
ਤੁਹਾਡੀ ਅਸੀਂ ਤਾਂ ਦੇਖੀ ਹੈ ਵਾਇਰਲ ਤੁਹਾਡੀ ਜਿਹੜੀ ਰੀਲ ਹੋਈ ਸੀ ਕਾਫੀ, ਤੇ ਕਾਫੀ ਪੇਜਾਂ ਤੇ ਸੈਲੀਬ੍ਰਿਟੀ ਨੇ ਵੀ ਸ਼ੇਅਰ ਕੀਤੀ ਹੈ, ਸਟੋਰੀ ਲਗਾਈ ਹੈ।
ਹਾਂਜੀ ਭਾਜੀ, ਹਾਂਜੀ ਭਾਜੀ, ਹਾਂਜੀ ਭਾਜੀ,
ਤੇ ਉਹਦੇ ਬਾਰੇ ਦੱਸੋ ਵੀ ਕਿਵੇਂ ਹੋਇਆ ਇਹ। ਤੁਸੀਂ ਪਹਿਲਾਂ ਤਾਂ ਕੰਮ ਕੀ ਕਰਦੇ ਹੋ, ਇਹਦੇ ਬਾਰੇ ਦੱਸੋ ਪਹਿਲਾਂ ਵੀ ਕੀ ਕੰਮ ਕਰਦੇ ਹੋ।
ਹਾਂਜੀ ਭਾਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਨਾ ਮਤਲਬ ਬਠਿੰਡਾ ਦਾ ਇੱਕ ਬਹੁਤ ਨਾਮੀਵਾਰ ਇੰਸਟੀਚਿਊਟ ਹੈਗਾ, ਉਡਾਨ ਇੰਸਟੀਚਿਊਟ ਬਠਿੰਡਾ, ਹੈ ਨਾ, ਉੱਥੇ ਮੈਂ ਜੋਬ ਕਰਦਾ ਐਜ਼ ਏ ਕੰਪਿਊਟਰ ਆਪਰੇਟਰ, ਹੈ ਨਾ ਜੀ।
ਹੂੰ ਹੂੰ ਓਕੇ।
ਫਿਰ ਕਹਿੰਦੀ ਇੱਕ ਨਾ ਮੈਂ ਰੀਲ ਪਾਈ ਸੀਗੀ ਹੈ ਨਾ, ਸ਼ਾਇਦ ਤੁਹਾਨੂੰ ਮਤਲਬ ਤੁਸੀਂ ਕਹਿ ਰਹੇ ਹੋ ਦੇਖੀ ਆ ਤੁਸੀਂ ਸ਼ਾਇਦ ਹਨਾ?
ਜੀ ਦੇਖਿਆ ਸੀ, ਦੇਖਿਆ।
ਹਾਂਜੀ, ਉਹ ਤਾਂ ਪੂਰੇ ਪੰਜਾਬ ਲੈਵਲ 'ਤੇ ਮਤਲਬ ਵਾਇਰਲ ਹੋਈ ਵੀ ਹੈ ਨਾ ਜੀ।
ਹਾਂਜੀ ਹਾਂਜੀ।
ਸੋ ਮੈਂ ਉਹ ਗਾਣਾ ਸੀਗਾ ਗੁਰਨਾਮ ਭੁੱਲਰ ਜੀ ਦਾ, ਮੈਂ ਗੰਨਾ ਤੇ ਤੂੰ ਗੁੜ ਸੱਜਣਾ, ਠੀਕ ਹੈ ਜੀ।
ਹੂੰ
ਉਹ ਜਦੋਂ ਨਾ ਮੈਂ ਨਾ ਕਿਤੇ ਪਿੰਡ ਨਾਨਕੇ ਗਿਆ ਸੀਗਾ ਅਤੇ ਅਸੀਂ ਮਤਲਬ ਠੰਡ ਦੇ ਦਿਨ ਸੀਗੇ, ਅਸੀਂ ਛੱਤ 'ਤੇ ਖੜ੍ਹੇ ਧੁੱਪ ਸੇਕਣ ਦੇ ਬਾਰੇ। ਫਿਰ ਜਦੋਂ ਅਸੀਂ ਧੁੱਪ ਸੇਕ ਰਹੇ ਸੀ, ਇੱਕ ਅਚਾਨਕ ਇੱਕ ਜਦੋਂ ਮਤਲਬ ਦਿਮਾਗ 'ਚ ਆਇਆ ਵੀ ਯਾਰ ਕਿਉਂ ਨਾ ਇੱਕ ਮਤਲਬ ਗਾਣਾ ਮਤਲਬ ਐਡ ਕੀਤਾ ਜਾਵੇ ਇੰਸਟਾਗ੍ਰਾਮ 'ਤੇ। ਫਿਰ ਉਹ ਗਾਣਾ ਜਦੋਂ ਤੁਸੀਂ ਐਂ ਦੇਖ ਲਓ, ਪਰਮਾਤਮਾ ਦੀ ਕਿਰਪਾ ਨਾਲ ਗਾਣਾ ਇੱਕ ਦਿਨ ਦੇ ਵਿੱਚ 2 ਲੱਖ ਤੋਂ ਕ੍ਰੋਸ ਕਰ ਗਿਆ ਸੀ ਵਿਊ।
ਹੂੰ ਹੂੰ
ਸੋ ਫਿਰ ਮੈਨੂੰ ਬਹੁਤ ਮਤਲਬ ਮੇਰੇ ਦੋਸਤਾਂ ਮਿੱਤਰਾਂ ਦੇ ਫੋਨ ਆਉਂਦੇ ਰਹੇ, ਮੈਨੂੰ ਇੱਕ ਮੋਟੀਵੇਸ਼ਨ ਮਿਲਦੀ ਰਹੀ, ਇੱਕ ਐਨਰਜੀ ਮਿਲਦੀ ਰਹੀ ਹੈ ਨਾ ਵੀ ਯਾਰ ਹੁਣ ਚੱਲ ਪਿਆ ਕੰਮ ਸ਼ਾਇਦ ਹੈ ਨਾ, ਵੀ ਪਰਮਾਤਮਾ ਨੇ ਮੇਰੀ ਸੁਣ ਲਈ ਹੈ ਨਾ ਜੀ।
ਹੂੰ ਹੂੰ
ਸੋ ਬਸ ਇਸ ਤਰ੍ਹਾਂ ਹੀ ਹੁਣ ਚੱਲਦਾ ਰਿਹਾ, ਹੁਣ ਤਾਂ ਨੀਅਰ ਅਬਾਊਟ ਉਹ ਮਿਲੀਅਨ ਦੇ ਲਗਭਗ ਹੀ ਹੋਈ ਪਈ ਹੈ ਜੀ।
ਹੂੰ। ਤੇ ਮਤਲਬ ਕਿ ਤੁਹਾਨੂੰ ਜਿਹੜਾ ਮਿਊਜ਼ਿਕ ਦਾ ਸ਼ੌਕ ਹੈ, ਤੁਸੀਂ ਇਸ ਤਰ੍ਹਾਂ ਅਕਸਰ ਵੈਸੇ ਸ਼ੌਕ ਕਿ ਇੱਕ ਪ੍ਰੋਫੈਸ਼ਨ ਦੇ ਤੌਰ 'ਤੇ ਤੁਸੀਂ?
ਨਹੀਂ ਭਾਜੀ, ਦੇਖੋ ਹੁਣ ਮੈਨੂੰ ਸਾਰਾ ਕੰਮ ਹੀ ਕਰਨਾ ਪੈਂਦਾ, ਹੁਣ ਇੱਕ ਹੈ ਨਾ ਜੋਬ ਵੀ ਕਰਨੀ ਪੈਂਦੀ ਹੈ, ਇੱਕ ਸਾਰਾ ਮਤਲਬ ਇੱਕ ਮਲਟੀਪਲ ਜਿਹਾ ਹੋਇਆ ਪਿਆ ਕੰਮ ਹੈ ਨਾ ਜੀ। ਦੇਖੋ ਵੈਸੇ ਮੈਂ ਪੰਜਾਬੀ ਮੂਵੀਜ਼ ਦੇ ਵਿੱਚ ਵੀ ਵਰਕ ਕਰਦਾ ਜੀ, ਉਹਨਾਂ ਵਿੱਚੋਂ ਜਿਵੇਂ ਬਲੈਕੀਆ, ਮੂਸਾ ਜੱਟ, ਮੋਹ ਚਮਕੀਲਾ, ਜੱਟ ਨੂੰ ਚੜੇਲ ਟੱਕਰੀ ਹੈ ਨਾ ਜੀ, ਅਤੇ ਕਈ ਹੋਰ ਅਨੇਕ ਮੂਵੀਆਂ ਦੇ ਵਿੱਚ ਮੈਂ ਕੰਮ ਕੀਤਾ ਅਤੇ ਕਈ ਗਾਣਿਆਂ ਦੇ ਵਿੱਚ ਵੀ ਕੰਮ ਕੀਤਾ ਜੀ।
ਇਹ ਜਾਣ ਦਾ ਕੀ ਸਬੱਬ ਬਣਿਆ ਕਿਵੇਂ, ਇਹ ਗਾਣਾ ਇਸੇ ਥਰੂ ਤੁਹਾਡੇ ਸ਼ੌਕ ਕਿਸ ਤਰ੍ਹਾਂ ਬਣਿਆ?
ਹਾਂਜੀ, ਨਹੀਂ ਭਾਜੀ, ਦੇਖੋ ਜਦੋਂ ਮੈਂ ਸਕੂਲ ਕਾਲਜ ਦੇ ਵਿੱਚ ਪੜ੍ਹਦਾ ਸੀ ਨਾ, ਅਤੇ ਉਦੋਂ ਮਤਲਬ ਜਿਵੇਂ ਵਾਰ ਗੈਨ ਕਵਿਸ਼ਰੀਆਂ ਹੈ ਨਾ, ਅਸੀਂ ਕੰਪੀਟੀਸ਼ਨ ਕਾਫੀ ਵਿਨ ਕੀਤੇ ਹੈਗੇ ਨਾ। ਫਿਰ ਕਾਲਜ ਦੇ ਵਿੱਚ ਜਿਵੇਂ ਚਲੇ ਗਏ, ਫਿਰ ਯੂਥ ਫੈਸਟੀਵਲ। ਸੋ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਮੇਰੇ ਉਸਤਾਦ ਨਾਲ ਮੇਰੀ ਮੁਲਾਕਾਤ ਹੋਈ, ਜਸਵਿੰਦਰ ਸਿੰਘ ਜੀ, ਜਿਹੜੇ ਕਿਲ੍ਹੇ ਕੋਲੇ ਰਹਿੰਦੇ ਸੀਗੇ।
ਹੂੰ ਹੂੰ।
ਸੋ ਉਹਨਾਂ ਤੋਂ ਮੈਂ ਮਿਊਜ਼ਿਕ ਦੀ ਸਾਰੀ ਤਾਲੀਮ ਹਾਸਲ ਕੀਤੀ ਹੈ ਨਾ, ਵੀ ਕਲਾਸੀਕਲ ਮਤਲਬ ਸਿੱਖਿਆ, ਕਿਉਂਕਿ ਜਦੋਂ ਬੰਦਾ ਸਕੂਲ 'ਚੋਂ ਜਾ ਕੇ ਕਾਲਜ ਦੇ ਵਿੱਚ ਜਾਂਦਾ ਗਾ, ਉਹ ਇੱਕ ਕਹਿ ਦਈਏ ਨਾ ਮਤਲਬ ਈਜ਼ੀ ਨਹੀਂ ਹੁੰਦਾ, ਕਾਫੀ ਟਫ ਹੋ ਜਾਂਦਾ ਕੰਪੀਟੀਸ਼ਨ, ਕਿਉਂਕਿ ਉੱਥੇ ਜਿਹੜੇ ਘਰਾਣੇਦਾਰ ਆ ਨਾ ਗਾਇਕ ਹੈਗੇ ਆ, ਉਹਨਾਂ ਦੇ ਮਤਲਬ ਜਿਹੜੇ ਬੱਚੇ ਹੁੰਦੇ ਆ ਉੱਥੇ ਸਟੱਡੀ ਕਰਦੇ ਆ ਹੈ ਨਾ। ਫਿਰ ਉਹਨਾਂ ਨੂੰ ਦੇਖ ਦੇਖ ਵੀ ਨਹੀਂ ਹੁਣ ਤਾਂ ਮਤਲਬ ਕੰਪੀਟੀਸ਼ਨ ਕਾਫੀ ਮਤਲਬ ਟਫ ਹੋ ਚੁੱਕਿਆ ਹੈਗਾ ਵੀ ਹੁਣ ਤਾਂ ਹਾਂ ਡੀਮੋਟੀਵੇਟ ਹੋ ਜਾਂਦਾ ਬੰਦਾ।
ਡੀਮੋਰਲਾਈਜ਼ ਹੋ ਜਾਂਦਾ ਬੰਦਾ।
ਸੋ ਮੈਂ ਮਤਲਬ ਹੌਸਲਾ ਨਹੀਂ ਹਾਰਿਆ, ਮੈਂ ਕਲਾਸੀਕਲ ਸਿੱਖਿਆ ਨਾ, ਆਪਾਂ ਕਹਿ ਦਈਏ ਇਹਦੀ ਪੂਰੀ ਤਾਲੀਮ ਲੈਤੀ, ਬਟ ਮੇਰੇ ਕੋਲੇ ਹਾਰਮੋਨੀਅਮ ਲੈਣ ਦਾ ਕੋਈ ਸੋਰਸ ਨਹੀਂ ਸੀਗਾ ਹੈ ਨਾ ਜੀ। ਫਿਰ ਉਸ ਤੋਂ ਜੋਬ 'ਚ ਪੈ ਗਏ, ਫਿਰ ਕਦੇ ਇੱਦਾਂ ਸੋਚਿਆ ਨਹੀਂ ਵੀ ਹੁਣ ਆਪਾਂ ਹਾਰਮੋਨੀਅਮ ਕੀ ਕਰਨਾ ਨਾ। ਫਿਰ ਮੈਂ ਅਚਾਨਕ ਮੈਨੂੰ ਇੱਕ ਐਪ ਮੇਰੇ ਸਾਹਮਣੇ ਆਈ, ਪਲੇ ਸਟੋਰ 'ਤੇ ਹੈਗੀ ਹਾਰਮੋਨੀਅਮ, ਫਿਰ ਮੈਂ ਡਾਊਨਲੋਡ ਕੀਤੀ ਅਤੇ ਇਸ 'ਤੇ ਹੀ ਮਤਲਬ ਸਾਰਾ ਆਪਣਾ ਰਿਆਜ਼ ਵਗੈਰਾ ਕਰਦਾ ਜੀ, ਤਾਨਪੁਰੇ 'ਤੇ ਰਿਆਜ਼ ਕਰਦਾ ਮੈਂ। ਸੋ ਜਦੋਂ ਮੈਂ ਤਾਨਪੁਰੇ 'ਤੇ ਰਿਆਜ਼ ਕਰਦਾ, ਫਿਰ ਮੇਰੀ ਆਵਾਜ਼ ਆ ਗਈ, ਉਹ ਮਤਲਬ ਦਿਨ ਬ ਦਿਨ ਹੈ ਨਾ ਵੀ ਪੋਲਿਸ਼ ਹੁੰਦੀ ਗਈ। ਸੋ ਅੱਜ ਜਿਹੜੀ ਮੇਰੀ ਰੀਲ ਵਾਇਰਲ ਹੋਈ ਆ, ਉਹ ਮੈਨੂੰ ਲੋਕਾਂ ਦੇ ਕਾਫੀ ਬਹੁਤ ਮੈਸੇਜ ਆ ਰਹੇ ਹੈਗੇ ਵੀ ਭਾਜੀ ਤੁਸੀਂ ਬਹੁਤ ਸੁਰੀਲਾ ਗਾਉਂਦੇ ਹੋ ਹੈ ਨਾ, ਇਹ ਤੁਹਾਡੀ ਜਿਹੜੀ ਆਵਾਜ਼ ਆ ਵੀ ਰੂਹ ਨੂੰ ਸਕੂਨ ਦਿੰਦੀ ਹੈ ਨਾ। ਫਿਰ ਮੈਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਭਾਜੀ।
ਨਹੀਂ, ਕਿਹਨੇ ਕਿਹਨੇ ਸ਼ੇਅਰ ਕੀਤੀ ਤੁਹਾਡੀ ਰੀਲ ਜਿਹੜੀ ਹੈਗੀ ਹੈ?
ਇਹ ਤੁਸੀਂ ਦੇਖ ਲਓ, ਜਿਵੇਂ ਹੁਣ ਮੇਨ ਗਾਣਾ ਹੈਗਾ ਉਹਨਾਂ ਦਾ ਗੁਰਨਾਮ ਭੁੱਲਰ ਜਿਹਦਾ ਮੈਂ ਗਾਣਾ ਗਾਇਆ ਸੀਗਾ, ਉਹਨਾਂ ਨੇ ਸ਼ੇਅਰ ਕੀਤੀ, ਠੀਕ ਹੈ ਜੀ। ਆਪਣੇ ਸੱਬਾ ਜੀ ਹੋ ਗਏ ਸਲੀਨਾ ਸ਼ੈਲੀ, ਐਵੀ ਸਰਾਂ ਅਤੇ ਸਰਗੁਣ ਮਹਿਤਾ, ਗਿੱਲ ਰੌਂਤਾ, ਨਿਮਰਤ ਖਹਿਰਾ, ਮਤਲਬ ਹੋਰ ਕਈ ਹੋਰ ਕਾਫੀ ਆਰਟਿਸਟ, ਹਾਂਜੀ ਐਕਟਿਵ ਹੈਗੇ, ਉਹਨਾਂ ਦਾ ਮੈਂ ਤੁਹਾਨੂੰ ਨਾਮ ਉਹ ਲੈ ਦਿੱਤਾ।
ਹਾਂ, ਮੇਨ ਮੇਨ ਜਿਹੜੇ ਇੰਡਸਟਰੀ ਇਸ ਟਾਈਮ ਐਕਟਿਵ ਨੇ ਕਿ ਸਾਰਿਆਂ ਨੇ ਸ਼ੇਅਰ ਕਰਤੀ ਹੈ।
ਬਾਕੀ ਕਈ ਮਤਲਬ ਹੋਰ ਬਹੁਤ ਮਤਲਬ ਜਿਹੜੇ ਸਟਾਰ ਹੈਗੇ ਉਹ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਆ ਅਤੇ ਮੈਨੂੰ ਕੰਵਰ ਗਰੇਵਾਲ ਭਾਜੀ ਨੇ ਕਮੈਂਟ ਕੀਤਾ, ਕਹਿੰਦੇ ਵੀਰ, ਕਹਿੰਦੇ ਤੂੰ ਕਹਿੰਦੇ ਮਤਲਬ ਬਹੁਤ ਸੋਹਣਾ ਗਾਉਣਾ ਤੇ ਕਿੱਥੇ ਰਹਿਣਾ ਕਹਿੰਦੇ। ਹਾਂਜੀ ਹਾਂਜੀ, ਤੇ ਮੈਨੂੰ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਹੋਈ। ਸੋ ਮੈਂ ਇਹ ਬਿਆਨ ਨਹੀਂ ਕਰ ਸਕਦਾ, ਇਹ ਮੇਰੇ ਹਿਸਾਬ ਨਾਲ ਸਾਰੀ ਰੱਬ ਦੀ ਇੱਕ ਹੈਗੀ ਆ ਨਾ ਜਿਹੜੀ ਕਿਰਪਾ।
ਇਹ ਦੇਖੋ, ਕਈ ਵਾਰ ਐਂ ਹੁੰਦਾ ਨਾ, ਆਪਾਂ ਮੰਜ਼ਿਲ ਨੂੰ ਲੱਭਦੇ ਹੁੰਦੇ ਆ, ਪਰ ਕਈ ਵਾਰ ਮੰਜ਼ਿਲ ਆਪਾਂ ਨੂੰ ਲੱਭ ਹੁੰਦੀ ਹੈ, ਆਪੇ ਰਸਤੇ ਬਣ ਜਾਂਦੇ ਆ।
ਹਾਂਜੀ ਹਾਂਜੀ, ਉਹ ਦੇਖੋ ਇੱਕ ਨਾ ਅਸਲ ਵਿੱਚ ਟਾਈਮ ਆਉਣਾ ਹੁੰਦਾ ਨਾ, ਹੁਣ ਕਹਿੰਦੀ ਹਰ ਇੱਕ ਬੰਦੇ ਦਾ ਟਾਈਮ ਆਉਂਦਾ ਵੀ ਲਾਈਨ 'ਚ ਲੱਗੇ ਰਹੋ ਹਨਾ, ਵੀ ਵਾਰੀ ਆਊਗੀ ਹੀ ਆਊਗੀ। ਜੇ ਬੰਦਾ ਹੁਣ ਲਾਈਨ ਤੋਂ ਹੀ ਵੱਖ ਹੋ ਜੇ ਵੀ ਨਹੀਂ ਯਾਰ ਹਨਾ, ਵੀ ਬੰਦਾ ਹੌਸਲਾ ਛੱਡ ਜੇ, ਤੇ ਫਿਰ ਵਾਰੀ ਤਾਂ ਕਿੱਥੋਂ ਆਉਣੀ ਹੈ ਦੇਖੋ ਨਾ ਜੀ। ਵੀ ਲਾਈਨ 'ਚ ਲੱਗੇ ਰਹੋ, ਕੋਸ਼ਿਸ਼ ਕਰਦੇ ਰਹੋ, ਮਤਲਬ ਹਨਾ ਜਿਹੜਾ ਤੁਹਾਡਾ ਸ਼ੌਂਕ ਹੈਗਾ ਹਨਾ, ਉਹ ਵੀ ਪਰਮਾਤਮਾ ਕਦੇ ਨਾ ਕਦੇ ਤਾਂ ਮਤਲਬ ਅਸੈਪਟ ਕਰਦਾ ਹੀ ਆ ਹਨਾ।
ਕੋਸ਼ਿਸ਼,
ਜਿਹੜੀ ਆਪਾਂ ਮਿਹਨਤ ਕੀਤੀ ਹੁੰਦੀ ਉਹ ਕਦੇ ਵੀ ਆਪਣੀ ਅਜਾਈ ਨਹੀਂ ਜਾਂਦੀ ਤੇ ਆਪਾਂ ਨੂੰ ਮਿਹਨਤ ਦਾ ਫਲ ਜਿਹੜਾ ਗਾ ਉਹ ਮਿਲਦਾ ਹੀ ਮਿਲਦਾ ਜੀ।
ਬਿਲਕੁਲ ਜੀ, ਕਹਾਵਤ ਵੀ ਹੈ ਵੀ ਕੋਸ਼ਿਸ਼ ਕਰਨ ਵਾਲੇ ਹਾਰ ਨਹੀਂ ਹੁੰਦੀ।
ਹਾਂਜੀ ਭਾਜੀ, ਹਾਂਜੀ ਹਾਂਜੀ, ਕੋਸ਼ਿਸ਼ ਕਰਨ ਵਾਲੇ ਹਾਰ ਨਹੀਂ ਹੁੰਦੀ।
ਸਾਨੂੰ ਜਿਹੜਾ ਤੁਸੀਂ ਗਾਣਾ ਗਾ ਭੁੱਲਰ ਸਾਹਿਬ ਦਾ, ਗੁਰੂ ਨਾਨਕ ਭੁੱਲਰ ਜੀ ਦਾ, ਉਹ ਸੁਣਾਓਗੇ ਥੋੜ੍ਹਾ ਜਿਹਾ?
ਹਾਂਜੀ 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 ਹਾਂਜੀ, ਉਹ ਭਾਜੀ ਮੈਂ ਤੁਹਾਨੂੰ ਉਹਨਾਂ ਦੀਆਂ ਦੋ ਲਾਈਨਾਂ ਸੁਣਾਉਣਾ। ਵੇ ਮੈਂ ਗੰਨਾ ਤੇ ਤੂੰ ਗੁੜ ਸੱਜਣਾ, ਆਪਾਂ ਚੱਕੀ ਦੇ ਦੋ ਪੁੜ ਸੱਜਣਾ। ਤੂੰ ਜਿਹੜੇ ਰਾਵੇਂ ਪੈ ਜਾਵੇਂ ਅਸੀਂ ਉੱਥੇ ਜਾਈਏ ਮੁੜ ਸੱਜਣਾ। ਹੋ ਤੂੰ ਪਾ ਕੋਈ ਬਾਤ ਵਿਲੱਖਣ ਜਿਹੀ, ਸਾਡੀ ਜ਼ਿੰਮੇਵਾਰੀ ਹੁੰਗਾਰਿਆਂ ਦੀ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ। ਹੋ ਕਦੇ ਮਾਸੇ ਤੇ ਕਦੇ ਹੋ ਤੋਲੇ ਵੇ, ਅਸੀਂ ਧੂੜ ਦੇ ਵਾਵ ਰੋਲੇ ਵੇ। ਹੋ ਤੇਰੇ ਨਾਲ ਸਾਡਾ ਘਰ ਵਸਦਾ ਏ, ਤੇਰੇ ਬਿਨ ਸੱਜਣਾ ਖੋਲੇ ਵੇ। ਹੋ ਕਦੇ ਮਾਸੇ ਤੇ ਕਦੇ ਹੋ ਤੋਲੇ, ਹੋ ਕਦੇ ਮਾਸੇ ਤੇ ਕਦੇ ਹੋ ਤੋਲੇ ਵੇ, ਅਸੀਂ ਧੂੜ ਦੇ ਵਾਵ ਰੋਲੇ ਵੇ। ਤੇਰੇ ਨਾਲ ਸਾਡਾ ਘਰ ਵਸਦਾ ਏ, ਤੇਰੇ ਬਿਨ ਸੱਜਣਾ ਖੋਲੇ ਵੇ। ਹੋ ਤੂੰ ਚਾਨਣ ਸਾਡੀ ਜ਼ਿੰਦਗੀ ਦਾ, ਅਸੀਂ ਲੋਹਾਂ ਤੇਰੇ ਕਿਨਾਰਿਆਂ ਦੀ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ।
ਬਹੁਤ ਵਧੀਆ ਜੀ। ਗੰਨਾ ਤੇ ਗੁੜ ਨਾ, ਆਵਾਜ਼ ਵੀ ਤੁਹਾਡੀ ਗੰਨੇ ਤੇ ਗੁੜ ਵਰਗੀ ਹੈ, ਮਿੱਠੀ ਆਵਾਜ਼ ਆ ਬਾਈ।
ਹਾਂਜੀ, thank you ਭਾਜੀ। ਹਾਂਜੀ ਹਾਂਜੀ ਹਾਂਜੀ, ਦੇਖੋ ਜੀ, ਤਾਂ ਭਾਜੀ ਹੁਣ ਮਿਹਨਤ ਕਰਨੀ ਪੈਂਦੀ ਤੇ ਮਿਹਨਤ ਦਾ ਮੇਰੇ ਹਿਸਾਬ ਨਾਲ ਮੈਨੂੰ ਫਲ ਹੁਣ ਮਿਲ ਰਿਹਾ ਜਾ ਕੇ ਹਨਾ, ਕਿਉਂਕਿ ਮਿਹਨਤ ਕਰਨੀ ਪੈਂਦੀ, ਤਪਣਾ ਪੈਂਦਾ, ਫਿਰ ਕਿਤੇ ਜਾ ਕੇ ਮਤਲਬ ਆਪਾਂ ਨੂੰ ਮੰਜ਼ਿਲ ਮਿਲਦੀ ਹੈਗੀ। ਸੋ ਮੈਂ ਬਹੁਤ ਮਿਹਨਤ ਕੀਤੀ ਹੈ ਭਾਜੀ ਹਨਾ, ਜਿਵੇਂ ਮੈਂ ਪੰਜਾਬੀ ਮੂਵੀ ਦੇ ਵਿੱਚ ਕੰਮ ਕੀਤਾ, ਮੈਂ ਬਹੁਤ ਕੁਛ ਕੀਤਾ ਨਾ ਜ਼ਿੰਦਗੀ 'ਚ। ਆਪਾਂ ਕਹੀਏ ਵੀ ਇੱਕ ਮੈਂ ਲਾਈਨ ਕੋਈ ਵੀ ਨਹੀਂ ਛੱਡੀ ਹਨਾ, ਵੀ ਭੰਗੜੇ ਤੋਂ ਲੈ ਕੇ ਮੈਂ ਫਿਲਮਾਂ ਤੱਕ ਦਾ ਮੇਰਾ ਜਿਹੜਾ ਸਫ਼ਰ ਹੈਗਾ ਉਹ ਬਹੁਤ ਮਤਲਬ ਔਖਾ ਸੀਗਾ, ਨਹੀਂ ਸੌਖਾ ਨਹੀਂ ਸੀਗਾ। ਸੋ ਪਰਮਾਤਮਾ ਨੇ ਅੱਜ ਮੇਰੀ ਸੁਣ ਲਈ ਤੇ ਮੇਰੀ ਬਾਂਹ ਫੜ ਲਈ। ਸੋ ਮੈਂ ਬਹੁਤ ਉਹਦਾ ਧੰਨਵਾਦ ਕਰਦਾ ਜੀ ਪਰਮਾਤਮਾ ਦਾ। ਹਾਂਜੀ ਹਾਂਜੀ ਹਾਂਜੀ।
ਤੇ ਕਿਹੜੀ ਕਿਹੜੀ ਫਿਲਮਾਂ 'ਚ ਤੁਸੀਂ ਕੰਮ ਕੀਤਾ, ਕਿਹਦੇ ਕਿਹਦੇ ਨਾਲ ਕੰਮ ਕੀਤਾ ਤੁਸੀਂ ਜੀ?
ਉਹ ਭਾਜੀ ਉਹਨਾਂ ਚੋਂ ਹੈਗੀ ਆ ਬਲੈਕੀਆ, ਮੂਸਾ ਜੱਟ ਮੋਹ ਹਨਾ, ਤੇ ਚਮਕੀਲਾ ਤੇ ਜੱਟ ਨੂੰ ਚੜੇਲ ਟੱਕਰੀ ਤੇ ਹੋਰ ਕਈ ਅਨੇਕ ਤੇ ਕਈ ਹੋਰ ਮੈਂ ਮਤਲਬ ਗਾਣਿਆਂ 'ਚ ਵੀ ਕੰਮ ਕੀਤਾ ਜੀ। ਹਾਂਜੀ ਭਾਜੀ।
ਤੇ ਤੁਸੀਂ ਕਿਹੜੀ ਲਾਈਨ ਫੜਨਾ ਚਾਹੁੰਦੇ ਹੋ? ਇੱਕ ਤਾਂ ਗਾਣਾ ਦੀ ਅੱਡ ਹੋ ਗਈ ਕਿ ਐਕਟਿੰਗ ਵਾਲੀ ਲਾਈਨ ਅੱਡ ਹੋ ਗਈ ਜਿਵੇਂ, ਤੇ ਕਿਹੜੀ ਲਾਈਨ 'ਚ ਤੁਸੀਂ ਜਾਣਾ ਚਾਹੁੰਦੇ ਹੋ ਜੀ?
ਹਾਂਜੀ ਭਾਜੀ, ਹਾਂਜੀ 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 ਭਾਜੀ, ਐਂ ਦੇਖੋ ਜਿਹੜਾ ਮੇਰਾ ਮੇਨ ਮੇਰਾ ਬੇਸ ਤਾਂ ਮੇਰਾ ਸਿੰਗਿੰਗ ਹੀ ਹੈ ਨਾ ਜੀ, ਆਪਾਂ ਕਹਿ ਦਈਏ ਵੀ ਸਿੰਗਿੰਗ ਹੈ ਨਾ, ਵੀ ਉਹਨਾਂ ਦਾ ਤਾਂ ਮੈਂ ਲਾਈਨ ਦੇ ਵਿੱਚ ਇੱਕ ਚਲਾ ਗਿਆ ਵੀ ਇੱਕ ਵੀ ਕੁਛ ਮਤਲਬ ਵੀ ਕੁਝ ਹਨਾ ਸਿੱਖਣ ਨੂੰ ਮਿਲਦਾ ਆਪਾਂ ਨੂੰ ਕਹਦੀਏ ਹਨਾ, ਇੱਕ ਵੀ ਬੰਦਾ ਮੋਟੀਵੇਟ ਹੁੰਦਾ ਰਹਿੰਦਾ ਨਾ ਵੀ ਅੱਗੇ ਦੇ ਅੱਗੇ ਕੋਈ।
ਲਗਭਗ ਸੇਮ ਹੀ ਲਾਈਨਾਂ ਨੇ।
ਹਾਂਜੀ ਹਾਂਜੀ, ਵੀ ਇੱਕ ਸੇਮ ਜੀ ਲੈਣਾ ਕਹਿੰਦੇ ਅੱਜ ਕੱਲ੍ਹ ਬੰਦੇ ਨੂੰ ਮਲਟੀ ਟੈਲੈਂਟਡ ਹੋਣਾ ਪੈਂਦਾ ਹਨਾ, ਤੁਹਾਨੂੰ ਪਤਾ ਹੀ ਹੈ ਜਿਹੜੇ ਅੱਜ ਕੱਲ੍ਹ ਸਿੰਗਰ ਆ ਉਹ ਖੁਦ ਹੀ ਮਾਡਲ ਆ ਨਾ। ਸੋ ਮੈਂ ਉਸ ਚੀਜ਼ ਦੇ ਮਤਲਬ ਪਹਿਲਾਂ ਹੀ ਮਤਲਬ ਪ੍ਰਪੇਅਰ ਸੀਗਾ, ਸ਼ਾਇਦ ਪਰਮਾਤਮਾ ਕਰਾ ਰਿਹਾ, ਸ਼ਾਇਦ ਮੈਨੂੰ ਪਤਾ ਨਹੀਂ ਸੀਗਾ ਨਾ। ਸੋ ਅੱਜ ਫਿਰ ਜਿਵੇਂ ਪਰਮਾਤਮਾ ਨੇ ਵੀ ਸੁਣ ਲਈ ਤੇ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ।
ਤੁਹਾਡੀ ਜਿਹੜੀ ਰੀਲ ਵਾਇਰਲ ਹੋਣ ਤੋਂ ਬਾਅਦ ਆਫਰ ਵੀ ਆਏ ਹੋਣਗੇ ਤੁਹਾਨੂੰ ਕੋਈ ਨਾ ਕੋਈ?
ਹਾਂਜੀ ਭਾਜੀ। ਹਾਂਜੀ ਦੇਖੋ ਜੀ, ਕਈ ਮਤਲਬ ਆ ਰਿਹਾ ਮੈਸੇਜ ਵਗੈਰਾ ਹਨਾ ਵੀ ਤੁਸੀਂ ਕਿੱਥੇ ਰਹਿੰਦੇ ਹੋ ਐਂ ਕਰਕੇ। ਬਾਕੀ ਦੇਖੋ ਭਾਜੀ ਹੁਣ ਵੀ ਪਰਮਾਤਮਾ ਕਿੱਥੇ ਖੜਾਉਂਦਾ ਹਨਾ ਜੀ।
ਕਿੰਨੇ ਦਿਨ ਹੋ ਗਏ ਰੀਲ ਪਾਈ ਨੂੰ ਤੁਹਾਨੂੰ?
ਦੇਖੋ ਜੀ 10 ਦਿਨ ਹੋ ਗਏ ਆਪਾਂ ਨੂੰ ਤੇ 6 ਲੱਖ ਤੋਂ ਵਾਹਵੇ ਦੇ ਵਿਊ ਚਲੇ ਗਏ ਆ ਤੇ ਨੀਅਰ ਅਬਾਊਟ ਮਿਲੀਅਨ ਦੀ ਹੈ, ਤੇ ਜਿਹੜੇ ਹਿਸਾਬ ਨਾਲ ਸਪੀਡ ਇਹਨੇ ਫੜੀ ਹੋਈ ਹੈ ਵੀਡੀਓ ਦੀ ਤੇ ਪੂਰੇ ਪੰਜਾਬ ਲੈਵਲ ਤੇ ਮਤਲਬ ਪੂਰੀ ਛਾਈ ਵੀ ਹੈ ਤੇ ਮੋਹਾਲੀ ਵਗੈਰਾ ਤੋਂ ਮੈਨੂੰ ਮੈਸੇਜ ਵਗੈਰਾ ਆ ਰਹੇ ਆ।
ਹੂੰ ਹੂੰ ਹੂੰ
ਹਾਂਜੀ ਭਾਜੀ।
ਜਾਊ ਜਾਊ। ਅੱਛਾ, ਜਿਹੜਾ ਤੁਸੀਂ ਮੋਬਾਈਲ 'ਚ ਐਪ ਤੁਸੀਂ ਕਰਦੇ ਹੋ, ਇੱਕ ਹਾਰਮੋਨੀਅਮ ਤੇ ਓਰੀਜਨਲ ਆਪਾਂ ਵਜਾਉਣਾ ਹੁੰਦਾ ਗਾ, ਉਹਦੀ ਕੀਜ਼ ਵੱਡੀਆਂ ਹੁੰਦੀਆਂ ਨੇ, ਇਹਦੀਆਂ ਛੋਟੀਆਂ ਹੁੰਦੀਆਂ, ਇੱਧਰ ਉੱਧਰ ਹੱਥ ਕਈ ਵਾਰ ਹੋ ਜਾਂਦਾ ਗਾ।
ਹਾਂਜੀ ਹਾਂਜੀ ਹਾਂਜੀ। ਕੀਜ਼ ਵੱਡੀਆਂ। ਹਾਂਜੀ।
ਪ੍ਰੈਕਟਿਸ ਦੀ ਬਹੁਤ ਲੋੜ, ਬਹੁਤ ਪ੍ਰੈਕਟਿਸ ਦੀ ਲੋੜ ਪਈ ਹੋਣੀ ਹੈ।
ਨਹੀਂ ਭਾਜੀ ਦੇ ਹਾਂਜੀ ਹਾਂਜੀ ਹਾਂਜੀ, ਬਹੁਤ ਪ੍ਰੈਕਟਿਸ ਦੀ ਲੋੜ ਪੈਂਦੀ ਹੈ, ਕਿਉਂਕਿ ਮੈਨੂੰ ਕਮੈਂਟ ਵਗੈਰਾ ਆ ਰਹੇ ਭਾਜੀ, ਕਹਿੰਦੇ ਤੁਸੀਂ ਕਹਿੰਦੇ ਮਤਲਬ ਧੰਨ ਦੇ ਹੋ ਜਿਹੜੇ ਤੁਸੀਂ ਹਨਾ ਵਜਾਈ ਜਾਂਦੇ ਹੋ ਵੀ ਐਂ ਕਰਕੇ ਵੀ ਇਹਦੇ ਮਤਲਬ ਫਿੰਗਰਸ ਵਗੈਰਾ ਗੈਸਿੰਗ, ਕਿਉਂਕਿ ਇੱਦਾਂ ਨਾ ਜਿਹੜਾ ਹਾਰਮੋਨੀਅਮ ਹੁੰਦਾ ਉਹਦੀਆਂ ਕੀਜ਼ ਅਲੱਗ ਹੁੰਦਾ ਸਿਸਟਮ, ਉਹ ਇੱਕ ਪ੍ਰੋਪਰ ਹੁੰਦਾ, ਮਤਲਬ ਸਿਟਿੰਗ ਹੁੰਦੀ ਹੈ ਨਾ ਮਤਲਬ ਫਿੰਗਰਸ ਦੀ ਆਦਤ ਬਣੀ ਹੁੰਦੀ ਹੈ।
ਬਿਲਕੁਲ ਪਤਾ ਗੈਸ ਨਹੀਂ ਹੁੰਦਾ ਵੀ। ਹੂੰ ਹੂੰ ਬਿਲਕੁਲ, ਆਪਾਂ ਨੂੰ ਆਦਤ ਪਈ ਵੀ ਆ।
ਇਹ ਦੇਖ ਲਓ ਹੁਣ ਸਕਰੀਨ ਮਤਲਬ ਬਿਲਕੁਲ ਫਲੈਟ ਆ, ਸੋ ਮੇਰੇ ਹਿਸਾਬ ਨਾਲ ਮਿਹਨਤ ਕਰਨੀ ਪੈਂਦੀ ਹੈ ਨਾ।
ਹਾਂ, ਫਲੈਟ ਸਕਰੀਨ ਆ, ਜਿਵੇਂ ਉੱਤੇ ਕੀ ਉੱਠੀਆਂ ਹੁੰਦੀਆਂ ਉਹਦੀਆਂ।
ਹਾਂਜੀ ਹਾਂਜੀ।
ਹੂੰ
ਹੁਣ ਉਹ ਦੇਖੋ ਮਤਲਬ ਮਿਹਨਤ ਤਾਂ ਕਹਦੀਏ ਵੀ ਕਰਨੀ ਪੈਂਦੀ ਫਿਰ ਹੀ ਹਨਾ ਫਲ ਮਿਲਦਾ। ਮੇਰੇ ਹਿਸਾਬ ਨਾਲ ਮੈਨੂੰ ਉਸ ਚੀਜ਼ ਦਾ ਫਲ ਅੱਜ ਮਿਲਿਆਗਾ।
ਹੂੰ ਜਿਵੇਂ ਬਹੁਤ ਸਾਰੇ ਜਿਵੇਂ ਲੋਕ ਹਰ ਚੀਜ਼ ਦਾ ਨਾ ਚੰਗਾ ਮਾੜਾ ਯੂਜ਼ ਹੁੰਦਾ ਗਾ, ਚੰਗੀ ਮਾੜੀ ਵਰਤੋਂ ਕਰ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ
ਜਿਵੇਂ ਆਪਾਂ ਮੋਬਾਇਲ 'ਚ ਰੀਲਾਂ ਹੀ ਦੇਖਦੇ ਰਹਿੰਦੇ ਹਾਂ, ਤੇ ਆਪਾਂ ਇਹ ਬਾਈ ਨੇ ਸਹੀ ਯੂਜ਼ ਕੀਤਾ, ਸਹੀ ਇਹਨੂੰ ਵਰਤਿਆ ਸਹੀ ਤਰੀਕੇ ਨਾਲ, ਐਪ ਕੀਤੀ ਤੇ ਉਹਦੇ ਰਿਆਜ਼ ਕੀਤਾ, ਜਿਹੜਾ ਆਪਦਾ ਸ਼ੌਕ ਸੀਗਾ ਉਹਨੂੰ ਅੱਗੇ ਅੱਗੇ ਤੋਰਿਆ, ਤੇ ਇਹਦੀ ਬਾਈ ਦੀ ਰੀਲ ਵਾਇਰਲ ਹੋਈ, ਚੰਗੇ ਚੰਗੇ ਐਕਟਰਾਂ ਨੇ ਵਾਇਰਲ ਕੀਤੀ ਆ ਤੇ ਮੈਸੇਜ ਬਾਈ ਨੂੰ ਆਏ ਆ।
ਹਾਂਜੀ ਹਾਂਜੀ
ਅਸੀਂ ਬਾਈ ਦੁਆ ਕਰਦੇ ਹਾਂ ਬਾਈ ਵਾਸਤੇ ਵੀ ਅੱਗੇ ਬਹੁਤ ਅੱਗੇ ਤੱਕ ਜਾਵੇ।
ਹਾਂਜੀ ਹਾਂਜੀ ਹਾਂਜੀ।
ਤੇ
ਇੱਕ ਭਾਜੀ ਮੈਂ ਨਾ ਮਤਲਬ ਜਿਹੜੇ ਤੁਹਾਡੇ ਚੈਨਲ ਦੇ ਜ਼ਰੀਏ ਜਿਹੜੇ ਮੈਨੂੰ ਮਤਲਬ ਦੇਖ ਰਹੇ ਆ ਨਾ, ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਗਾ ਵੀ ਨਾ ਵੀ ਇੱਕ ਵੀ ਕਈ ਮਤਲਬ ਜਿਹੜੇ ਮੇਰੇ ਭੈਣ ਭਰਾ ਹੈਗੇ ਆ ਨਾ, ਉਹ ਵੀ ਸੋਚਦੇ ਹੋਣਗੇ ਸਾਡੇ ਕੋਲੇ ਹਾਰਮੋਨੀਅਮ ਨਹੀਂ ਹੈਗਾ ਨਾ ਇੱਦਾਂ, ਤੋ ਮੇਰੇ ਹਿਸਾਬ ਨਾਲ ਵੀ ਬੰਦਾ ਕੁਛ ਕਰਨ ਵਾਲਾ ਹੋ ਜਾਂਦਾ ਤੇ ਰਾਹ ਆਪਣੇ ਆਪ ਆਪਣੇ ਦੇ ਆਪ ਮਤਲਬ ਬਣਦੇ ਰਹਿੰਦੇ ਆ।
ਜੀ ਜੀ। ਹੂੰ ਹੂੰ
ਸੋ ਜਿਹੜਾ ਇਹ ਐਪ ਆ ਇਹ ਬਿਲਕੁਲ ਫ੍ਰੀ ਆਫ ਕੋਸਟ ਆ ਜੀ, ਪਲੇ ਸਟੋਰ ਤੇ ਤੁਸੀਂ ਡਾਊਨਲੋਡ ਕਰ ਸਕਦੇ ਹੋ, ਆਪਣਾ ਤੁਸੀਂ ਸ਼ੌਂਕ ਪੂਰਾ ਕਰ ਸਕਦੇ ਹੋ।
ਕਿਸ ਨਾਮ ਤੋਂ ਹੈ ਇਹ ਐਪ?
ਹਾਂਜੀ, ਇਹ ਹਾਰਮੋਨੀਅਮ ਦੇ ਨਾਂ ਤੇ ਹੈ ਜੀ, ਪਲੇ ਸਟੋਰ ਤੇ।
ਹਾਰਮੋਨੀਅਮ ਨਾਮ ਤੇ ਹੈ।
ਹਾਂਜੀ ਹਾਂਜੀ ਭਾਜੀ।
ਠੀਕ ਹੈ, ਉਹ ਆਪਾਂ ਚਲੋ ਪਾ ਵੀ ਦੇਵਾਂਗੇ ਲਿੰਕ।
ਹਾਂਜੀ ਭਾਜੀ, ਹਾਂਜੀ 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 ਭਾਜੀ।
ਤੇ ਇੱਕ ਤੁਹਾਡੇ ਅਸੀਂ ਕੈਪ ਬਾਰੇ ਸੁਣਿਆ ਸੀਗਾ, ਕੋਈ ਚਰਚਾ ਹੁੰਦੀ ਸੀ ਕਿ ਹੋਰ ਵੀ ਅਸੀਂ ਇੰਟਰਵਿਊ 'ਚ।
ਹਾਂਜੀ ਹਾਂਜੀ ਹਾਂਜੀ। ਇਹ ਕੈਪ ਭਾਜੀ ਮੈਨੂੰ ਨਾ ਬਹੁਤ ਪੁੱਛ ਰਹੇ ਆ, ਕਹਿੰਦੇ ਮਤਲਬ ਜਿਵੇਂ ਮਤਲਬ ਪਹਿਲਾਂ ਵੀ ਆਪਣੀ ਹੈ ਨਾ ਰੋਜ਼ਾਨਾ ਸਪੋਕਸਮੈਨ ਤੇ ਆਪਣੀ ਇੰਟਰਵਿਊ ਹੋਈ ਹੈ ਜੀ, ਉਹ ਮੈਨੂੰ ਮਤਲਬ ਭਾਜੀ ਕਹਿਣ ਲੱਗੇ ਵੀ ਤੁਸੀਂ ਕਹਿੰਦੇ ਅੱਜ ਵੀ ਕਹਿੰਦੇ ਉਹੀ ਕੈਪ ਲੈਤੀ ਵੀ ਐਂ ਕਰਕੇ।
ਹੂੰ
ਸੋ ਮੈਂ ਇਹ ਕੈਪ ਦੱਸਣਾ ਚਾਹੁੰਦਾ ਵੀ ਇੱਕ ਲੱਕੀ ਚਾਰਮ ਆ ਮੇਰੇ ਲਈ ਹੈ ਨਾ, ਆਪਾਂ ਕਹਿ ਦਈਏ ਹੈ ਨਾ, ਵੀ ਜਦੋਂ ਮੈਨੂੰ ਲੱਗਦਾ ਹੈਗਾ ਵੀ ਹੁਣ ਥੋੜ੍ਹਾ ਜਿਹਾ ਕੰਪੀਟੀਸ਼ਨ ਮਤਲਬ ਟਫ ਆ ਜਾਂ ਥੋੜ੍ਹਾ ਜਿਹਾ ਨਰਵਸਨੈਸ ਫੀਲ ਹੁੰਦਾ, ਸੋ ਮੈਂ ਇਹ ਕੈਪ ਵੇਅਰ ਕਰਦਾ ਗਾ ਅਤੇ ਇਹਨੂੰ ਕੈਪ ਨੂੰ ਮਤਲਬ 4-5 ਸਾਲ ਹੋ ਗਏ ਅਤੇ ਮੈਂ ਅੱਜ ਤੱਕ ਇਹ ਮਤਲਬ ਸਾਂਭ ਕੇ ਰੱਖੀ ਹੈ।
ਹੂੰ
ਸੋ ਜਦੋਂ ਮੈਨੂੰ ਲੱਗਦਾ ਵੀ ਹੈ ਨਾ ਵੀ ਹੁਣ ਥੋੜ੍ਹਾ ਜਿਹਾ ਕੰਮ ਔਖਾ ਗਾ ਹੈ ਨਾ, ਅਤੇ ਫਿਰ ਉੱਥੇ ਵੇਅਰ ਕਰਦਾ ਗਾ। ਸੋ ਮੇਰੇ ਹਿਸਾਬ ਨਾਲ ਇਹਦੇ ਵਿੱਚ ਵੀ ਕੋਈ ਨਾ ਕੋਈ ਚੀਜ਼ ਤਾਂ ਹੈਗੀ ਹੈ ਜਿਹੜੀ ਮੈਨੂੰ ਮਤਲਬ ਜਿਹਨੇ ਮੈਨੂੰ ਥੱਲੇ ਨਹੀਂ ਡਿੱਗਣ ਦਿੱਤਾ ਹੁਣ ਤੱਕ। ਹਾਂਜੀ ਹਾਂ ਹਾਂ, ਟਿਊਨਿੰਗ ਦੇਖੋ ਹਰ ਇੱਕ ਇੱਕ ਪਰਮਾਤਮਾ ਵੱਲੋਂ ਹੁੰਦਾ ਸਾਰਾ ਕੁਛ ਨਾ ਜੀ, ਆਪਾਂ ਉਹਨੂੰ ਜੱਜ ਨਹੀਂ ਕਰ ਸਕਦੇ ਨਾ।
ਤੁਹਾਡੀ ਟਿਊਨਿੰਗ ਵਾਲਾ ਵੀ ਨਹੀਂ ਬਣੀ ਹੋਈ ਕੈਪ। ਹੂੰ ਤੇ ਕੀ ਮੈਸੇਜ ਦੋਗੇ ਅੱਜ ਕੱਲ੍ਹ ਜਿਹੜੇ ਮੁੰਡਿਆਂ ਨੂੰ?
ਹਾਂਜੀ ਭਾਜੀ।
ਇੱਕ ਤਾਂ ਜੇ ਹੁਣ ਜਿਵੇਂ ਰੀਲਾਂ ਦੇਖਦੇ ਰਹਿੰਦੇ ਆ ਅੱਜ ਕੱਲ੍ਹ, ਰੀਲਾਂ ਤੇ ਉਹ ਟਾਈਮ ਖਰਾਬ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਤੁਹਾਡੀ ਚਲੋ ਇੱਕ ਇਹ ਲਾਈਨ ਆ ਗਈ, ਤੁਸੀਂ ਰੀਲਾਂ ਦਿਖਾਉਣ ਲੱਗ ਗਏ ਲੋਕਾਂ ਨੂੰ, ਲੋਕ ਦੇਖਣ ਲੱਗ ਗਏ ਤੁਹਾਡੀ ਰੀਲਾਂ, ਤੇ ਕਿਸ ਤਰੀਕੇ ਨਾਲ ਮੈਸੇਜ ਦੋਗੇ ਲੋਕਾਂ ਨੂੰ?
ਹਾਂਜੀ। ਮੈਸੇਜ ਭਾਜੀ ਮੈਂ ਬਸ ਇਹੀ ਦੇਣਾ ਚਾਹੁੰਦਾ ਵੀ ਤੁਸੀਂ ਬਸ ਜਿਹੜੀ ਮਤਲਬ ਜਿਹੜਾ ਮਤਲਬ ਟਾਈਮ ਦੀ ਮਤਲਬ ਵੀ ਸਹੀ ਵਰਤੋਂ ਕਰੋ ਹੈ ਨਾ, ਆਪਾਂ ਸਹੀ ਵਰਤੋਂ ਕਰੋ ਨਾ, ਵੀ ਐਵੇਂ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ ਹੈ ਨਾ।
ਸਹੀ ਵਰਤੋਂ ਕਰੋ।
ਜੇ ਤੁਹਾਡੇ 'ਚ ਕੋਈ ਕਲਾ ਹੈਗੀ ਹੈ ਨਾ, ਅਤੇ ਉਹਨੂੰ ਦੁਨੀਆ ਜਹਾਨ ਦੀ ਮਤਲਬ ਕੋਈ ਵੀ ਤਾਕਤ ਨਹੀਂ ਰੋਕ ਸਕਦੀ ਅੱਗੇ ਆਉਣ ਤੋਂ, ਜੇ ਤੁਸੀਂ ਮਤਲਬ ਸੱਚੇ ਮਨ ਨਾਲ ਤੁਸੀਂ ਮਿਹਨਤ ਕਰਦੇ ਹੋਗੇ ਹੈ ਨਾ ਜੀ।
ਮੂਸੇਵਾਲੇ ਨਾਲ ਕਾਫੀ ਕਲੋਜ਼ ਤੁਸੀਂ ਮੇਰੇ ਖਿਆਲ, ਤੇ ਉਹਨਾਂ ਬਾਰੇ ਅੱਜ ਜਨਮ ਦਿਨ ਹੈ, ਇਸ ਕਰਕੇ ਮੈਂ ਖਾਸ ਤੌਰ ਤੇ ਜ਼ਿਕਰ ਕਰ ਰਿਹਾ ਹੈਗਾ ਕਿ ਉਹ ਕੀ ਕਹਿਣਾ ਚਾਹੋਗੇ?
ਹਾਂਜੀ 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 ਭਾਜੀ। ਉਹ ਜਿਵੇਂ ਹਾਂਜੀ ਭਾਜੀ।
ਤੁਹਾਡਾ ਤੁਸੀਂ ਫੈਨ ਵੀ ਹੋ ਮੇਰੇ ਖਿਆਲ 'ਚ ਉਹਦੇ।
ਹਾਂਜੀ ਹਾਂਜੀ ਭਾਜੀ। ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਮੰਨ ਲਓ ਕਾਫੀ ਹੈ ਨਾ ਜਿਵੇਂ ਫਿਲਮਾਂ 'ਚ ਕੰਮ ਕੀਤਾ ਅਤੇ ਉਹਨਾਂ ਵਿੱਚ ਇੱਕ ਹੈਗੀ ਆ ਮੂਸਾ ਜੱਟ, ਅਤੇ ਸੋ ਉਹਨਾਂ ਦੀ ਮੈਂ ਫਿਲਮ ਕੀਤੀ ਸੀਗੀ ਅਤੇ ਮੂਸਾ ਜੱਟ ਅਤੇ ਉਹਨਾਂ ਦਾ ਮਤਲਬ ਜਦੋਂ ਉਹਨਾਂ ਦੀ ਫਿਲਮ 'ਚ ਮੈਂ ਗਿਆ ਹੈ ਨਾ, ਮੈਂ ਉਹਨਾਂ ਨੂੰ ਦੇਖਿਆ, ਉਹ ਜਿੱਥੇ ਮਤਲਬ ਨਾ ਇੱਕ ਅਖਾੜਾ ਬਣਿਆ ਹੁੰਦਾ, ਜਿਵੇਂ ਮੈਨੂੰ ਮਤਲਬ ਉੱਥੇ ਉਹਨਾਂ ਦੀ ਫਿਲਮ 'ਚ ਮੈਨੂੰ ਪਹਿਲਵਾਨ ਦਾ ਰੋਲ ਮਿਲਿਆ ਸੀਗਾ, ਉਹ ਇੱਕ ਅਖਾੜਾ ਬਣਿਆ ਹੋਇਆ ਸੀ ਮਿੱਟੀ, ਉਹ ਜਿੱਥੇ ਉਹ ਪੈਰ ਧਰਦੇ ਸੀ ਉਹਨਾਂ ਮਤਲਬ ਉਹਨਾਂ ਦੇ ਮਤਲਬ ਵੀ ਪੈੜ ਜਿਹੀ ਬਣ ਜਾਂਦੀ ਸੀਗੀ।
ਹੂੰ ਹੂੰ
ਮੈਂ ਮਤਲਬ ਉਹਨਾਂ ਦੀ ਪੈੜ ਦੇ ਵਿੱਚ ਮੈਂ ਪੈਰ ਧਰਦਾ ਰਿਹਾ ਗਾ ਹੈ ਨਾ, ਵੀ ਕੀ ਪਤਾ ਕੋਈ ਮੇਰੇ ਵੀ ਦਿਨ ਚੰਗੇ ਆ ਜਾਣ ਹੈ ਨਾ, ਵੀ ਇੱਕ ਫਰਕ ਹੁੰਦਾ, ਇੱਕ ਬੰਦੇ ਦੀ ਆਪਣੀ ਆਪਣੀ ਸੋਚਣੀ ਆ, ਪਰ ਮੇਰਾ ਯਕੀਨ ਸੀਗਾ, ਮੈਂ ਚੀਜ਼ਾਂ 'ਤੇ ਹੈ ਨਾ ਬਲੀਵ ਕਰਦਾ ਗਾ, ਅਤੇ ਉਹਨਾਂ ਦੀ ਮੈਂ ਮਤਲਬ ਪੈੜ ਦੇ ਵਿੱਚ ਪੈਰ ਧਰਦਾ ਰਿਹਾ ਗਾ।
ਹੂੰ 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 ਬਿਲਕੁਲ ਆਈਡੀਅਲ ਹੁੰਦਾ।
ਮੇਰੇ ਹਿਸਾਬ ਨਾਲ ਇਹ ਕਾਫੀ ਚੀਜ਼ਾਂ ਦਾ ਇੱਕ ਸੁਮੇਲ ਹੀ ਆ ਹੈ ਨਾ, ਇੱਕ ਵੀ ਕੁਛ ਪਰਮਾਤਮਾ ਵੱਲੋਂ ਹੋ ਗਈ, ਕੁਛ ਇਹ ਚੀਜ਼ਾਂ ਹੋ ਗਈਆਂ ਜਿਹਨੇ ਮੈਨੂੰ ਹੁਣ ਤੱਕ ਹੁਣ ਮੈਨੂੰ ਇੱਥੇ ਤੱਕ ਲੈ ਆਈ ਹੈ।
ਹੂੰ ਹੂੰ
ਹਾਂਜੀ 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 ਭਾਜੀ।
ਹੂੰ ਚਲੋ ਅੱਗੇ ਬਹੁਤ ਅੱਗੇ ਜਾਓਗੇ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਨਕਸ਼ੇ ਕਦਮ ਤੇ ਇੱਕ ਤਰ੍ਹਾਂ ਦੀ ਚੱਲੋਗੇ, ਹਨਾ, ਕਹਿ ਸਕਦੇ ਹਾਂ।
ਨਕਸ਼ੇ ਕਦਮ 'ਤੇ ਹਾਂਜੀ, ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਆ ਜੀ। ਦੇਖੋ ਮੇਰੀ ਗਾਇਕੀ ਦਾ ਜਿਹੜਾ ਜੋਨਰ ਆ ਉਹ ਅਲੱਗ ਹੋ ਸਕਦਾ ਹੈ ਨਾ, ਜਿਵੇਂ ਮੈਂ ਫੀਲ ਵਾਲੇ ਗਾਣੇ ਗਾਉਣਾ, ਬਟ ਜਿਹੜੀ ਉਹਨਾਂ ਦੀ ਮਤਲਬ ਮੋਟੀਵੇਸ਼ਨ ਸੀ, ਉਹਨਾਂ ਦੇ ਗਾਣੇ ਸੀਗੇ ਵੀ ਮੋਟੀਵੇਸ਼ਨ ਵੀ ਕੋਈ ਗੱਲ ਨਹੀਂ ਤੁਸੀਂ ਘਬਰਾਓ ਨਾ, ਵੀ ਚੱਕ ਦੋ ਫੱਟੇ ਹੈ ਨਾ, ਹੈ ਨਾ ਵੀ ਐਂ ਕਰਕੇ, ਵੀ ਉਹ ਚੀਜ਼ ਮੈਨੂੰ ਬਹੁਤ ਮਤਲਬ ਮੋਟੀਵੇਟ ਕੀਤਾ ਗਾ ਹੈ ਨਾ, ਵੀ ਕਹਿੰਦੇ ਮਿਹਨਤ ਕਰਦੇ ਰਹੋ, ਵੀ ਤੁਸੀਂ ਹਾਰਨਾ ਨਹੀਂ, ਹਾਰ ਨਹੀਂ ਮੰਨਣੀ, ਬਸ ਉਹਨਾਂ ਦਾ ਮੇਨ ਉਹਨਾਂ ਦਾ ਮਕਸਦ ਇਹੀ ਸੀਗਾ ਆਪਾਂ ਨੂੰ ਸਮਝਾਉਣਾ। ਸੋ ਅੱਜ ਉਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ ਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਕਿਸੇ ਦਾ ਕੋਈ ਨਾ ਕੋਈ ਆਈਡੀਆ
ਹਾਂਜੀ ਹਾਂਜੀ ਭਾਜੀ। ਸੋ ਅੱਜ ਉਹਨਾਂ ਦਾ ਜਨਮ ਦਿਨ ਹੈ ਅਤੇ ਉਹਨਾਂ ਨੂੰ ਮੈਂ ਉਹ ਜਿੱਥੇ ਵੀ ਹੈਗੇ ਆ ਨਾ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਜੀ ਜਨਮ ਦਿਨ ਦੀ।
ਕੋਈ ਉਹਨਾਂ ਦੇ ਵਾਸਤੇ ਛੋਟਾ ਜਿਹਾ
ਹਾਂਜੀ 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 ਹਾਂਜੀ। ਉਹਨਾਂ ਦਾ ਇੱਕ ਗਾਣਾ ਸੀਗਾ, ਮੈਂ ਤੁਹਾਨੂੰ ਦੋ ਗੱਲਾਂ ਸੁਣਾ।
ਸ਼ਰਧਾਂਜਲੀ ਦੇ ਤੌਰ ਤੇ ਉਹਨਾਂ ਨੂੰ।
ਹਾਂਜੀ ਹਾਂਜੀ। ਹੋ ਕਦੇ ਸੂਰਜ ਵਾਂਗੂ ਤਪਦਾ ਸੂਰਜ ਵਾਂਗੂ ਤਪਦਾ ਕਦੇ ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਹਾਂਜੀ ਭਾਜੀ।
ਵਾਹ ਜੀ ਵਾਹ, ਵਾਹਿਗੁਰੂ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ, ਅੱਗੇ ਤੱਕ ਜਾਓ।
ਹਾਂਜੀ ਹਾਂਜੀ, ਧੰਨਵਾਦ ਭਾਜੀ। ਹੁਣ ਜਿਵੇਂ ਸਪੋਰਟ ਮੇਰੇ ਲੋਕਾਂ ਦੀ, ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਪਰਮਾਤਮਾ ਲੈ ਕੇ ਜਾਊਗਾ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਸਾਰੀ ਟੀਮ ਦਾ ਤੁਹਾਡਾ, ਪੰਜ ਪਾਣੀ ਦਾ। ਸੋ ਜਿਨ੍ਹਾਂ ਨੇ ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕੀਤਾ ਤੇ ਮੇਰੀ ਸਾਰੀ ਸਾਰੀ ਮੇਰੀ ਸਟੋਰੀ ਹੈਗੀ ਆ, ਤੁਸੀਂ ਇਹ ਜਿਹੜੇ ਮੈਨੂੰ ਦੇਖ ਰਹੇ ਆ ਉਹਨਾਂ ਤੱਕ ਪਹੁੰਚਾਈ।
ਧੰਨਵਾਦ ਸਮਾਂ ਦੇਣ ਦੇ। ਹਾਂਜੀ,
ਸੋ ਮੈਂ ਇਹ ਦੇਣ ਕਦੇ ਵੀ ਨਹੀਂ ਦੇ ਸਕਦਾ। ਹਾਂਜੀ ਭਾਜੀ।
ਧੰਨਵਾਦ ਜੀ ਸਮਾਂ ਦੇਣ ਲਈ।
ਹਾਂਜੀ
ਤੇ ਬਾਈ ਦੀ ਸਟੋਰੀ ਸਾਰੀ ਸੁਣ ਲਈ ਤੁਸੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਦੀ ਗਾਇਕੀ ਕਿਵੇਂ ਲੱਗੀ। ਬਾਈ ਨੂੰ ਹੁਣ ਤਾਂ ਤੁਸੀਂ ਪਛਾਣ ਲਿਆ ਹੋਣਾ, ਕਈ ਫਿਲਮਾਂ 'ਚ ਵੀ ਦੇਖਿਆ ਹੈਗਾ, ਅਸੀਂ ਵੀ ਦੇਖਿਆ ਸੀਗਾ, ਅਸੀਂ ਇਸੇ ਕਰਕੇ ਇਹਨਾਂ ਕੋਲ ਖੜ੍ਹ ਗਏ ਸੀ ਜਾਂ ਸੈਰ ਕਰਦੇ ਕਰਦੇ ਇੱਥੇ। ਤੇ ਰੱਬ ਇਹਨਾਂ ਨੂੰ ਤਰੱਕੀ ਬਖਸ਼ੇ, ਅੱਗੇ ਤੱਕ ਜਾਣਾ। ਬਹੁਤ ਸੋਹਣੀ ਆਵਾਜ਼ ਆ ਬਾਈ ਦੀ। ਬਾਈ ਦੀ ਜੇ ਤੁਸੀਂ ਹੋਰ ਵੀ ਰੀਲਾਂ ਦੇਖਣੀਆਂ ਨੇ, ਇਹਨਾਂ ਦੀ ਇੰਸਟਾ ਆਈਡੀ ਅਸੀਂ ਮੈਂਸ਼ਨ ਕਰ ਦਾਂਗੇ। ਤੁਹਾਡੇ ਨਾਮ ਦੱਸ ਵੀ ਦਿਓ ਇੱਕ ਵਾਰੀ ਵੈਸੇ, ਇੰਸਟਾ ਆਈਡੀ ਦਾ ਕੀ ਨਾ ਲਿੰਕ ਹੈਗਾ?
ਹਾਂਜੀ ਭਾਜੀ, ਵੈਸੇ ਮੇਰਾ ਨਾਮ ਹੈ ਤਾਜੂ ਜੀ ਤੇ ਮੇਰੀ ਇੰਸਟਾ ਦੇ ਆਈਡੀ ਦਾ ਅੱਜ ਕੱਲ੍ਹ ਨਾਮ ਚੱਲ ਰਿਹਾ ਹੈਗਾ, ਉਹ ਹੈਗਾ born to shine, born to shine.
Born shine, born to shine, link ਕਰ ਦਾਂਗੇ ਫਿਰ ਅਸੀਂ।
ਹਾਂਜੀ ਹਾਂਜੀ ਭਾਜੀ, ਉਹ ਬਾਕੀ ਤੁਸੀਂ ਮਤਲਬ ਲਿੰਕ paste ਕਰ ਦਿਓ ਤੇ ਹਾਂਜੀ ਹਾਂਜੀ, ਕਿਉਂਕਿ ਮੇਰੀ ਜਿਹੜੀ ਹੁਣ ਮੈਂ ਵੀਡੀਓ ਵਗੈਰਾ ਆਉਣੀ ਆ ਨਾ ਤੇ ਉਹ ਦਰਸ਼ਕ ਦੇਖ ਸਕਦੇ। ਹਾਂਜੀ ਭਾਜੀ।
ਬਿਲਕੁਲ ਜੀ, ਇਹਨਾਂ ਦਾ ਜਿਹੜਾ ਇੰਸਟਾ ਆਈਡੀ ਦਾ ਲਿੰਕ ਹੈ ਉਹ ਅਸੀਂ ਟਾਈਟਲ 'ਚ ਪਾ ਦਾਂਗੇ, ਤੇ ਤਾਂ ਕਿ ਇਹਨਾਂ ਦੀ ਜਿਹੜੇ ਹੋਰ ਰੀਲਸ ਹੈਗੀਆਂ ਪਿਛਲੀਆਂ ਜਿਹੜੀਆਂ ਹੋਰ ਵੀ ਗਾਈਆਂ ਨੇ, ਉਹ ਵੀ ਦੇਖੋਗੇ ਜਿਹੜੀ ਵਾਇਰਲ ਹੋਈ ਸੀਗੀ, ਤੇ ਹੋਰ ਵੀ ਰੀਲਾਂ ਤੁਸੀਂ ਇਹਨਾਂ ਤੇ ਦੇਖਿਓ ਇਸ ਲਿੰਕ ਤੇ ਕਲਿੱਕ ਕਰਕੇ। ਕਿਸੇ ਹੋਰ ਦਿਨ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਕਰਾਵਾਂਗੇ। ਦਿਓ ਇਜਾਜ਼ਤ, ਮੈਂ ਦੇਵਕਰਨ, ਤੁਸੀਂ ਦੇਖ ਰਹੇ ਹੋ Panj Pani Tv। ਜੈ ਹਿੰਦ, ਜੈ ਭਾਰਤ।